ਹੋਣ ਜਾ ਰਿਹਾ।
ਪਰਮਿੰਦਰਪਾਲ ਸਿੰਘ ਠੇਠੀ ਮੇਰਾ ਨਾਂ ਹੈ ਜੀ। ਮੈਂ Chandigarh ਕੈਨਲ ਕਲੱਬ ਦਾ ਪ੍ਰੈਜ਼ੀਡੈਂਟ ਹੈਗਾ ਅਤੇ ਅਸੀਂ ਜਿਹੜਾ ਸਾਡਾ Chandigarh ਕੈਨਲ ਕਲੱਬ ਹੈ, ਇਹ 1980 ਤੋਂ ਫਾਰਮ ਹੋਇਆ ਅਤੇ 1982 ਦੇ ਵਿੱਚ ਅਸੀਂ ਪਹਿਲੀ ਵਾਰੀ Chandigarh ਦੇ ਵਿੱਚ ਡੌਗ ਸ਼ੋਅ ਕੀਤਾ ਸੀਗਾ ਅਤੇ ਉਦੋਂ ਤੋਂ ਅਸੀਂ ਹਰ ਸਾਲ ਡੌਗ ਸ਼ੋਅ ਕਰਵਾਉਂਦੇ ਆਉਂਦੇ ਹਾਂ। ਅਤੇ ਐਤਕੀ ਜਿਹੜਾ ਅਸੀਂ ਸ਼ੋਅ ਕਰ ਰਹੇ ਹਾਂ ਡੌਗ ਸ਼ੋਅ, ਇਸ ਪੈਟ ਐਕਸਪੋ ਦੇ ਨਾਲ ਕੋਆਪਰੇਟ ਜਿਹੜਾ ਸਾਡਾ ਹੈਗਾ ਕਰਨਾ, ਉਹਦੇ ਵਿੱਚ ਸਾਡੇ ਤਿੰਨ ਸ਼ੋਅ ਨੇ, 76ਵਾਂ, 77ਵਾਂ ਅਤੇ 78ਵਾਂ। ਇਹ 2 ਦਿਨ 21 ਅਤੇ 22 ਦਸੰਬਰ ਨੂੰ ਜਿਹੜੇ ਤਿੰਨ ਸ਼ੋਅ ਸਾਡੇ ਹੋਣਗੇ, ਇਹ ਅਸੀਂ ਆਪਣਾ Chandigarh ਸੀਪੈਕਸ ਪੈਟ ਐਕਸਪੋ ਦੇ ਨਾਲ ਮਿਲ ਕੇ ਇਹ ਕਰ ਰਹੇ ਹੈਗੇ ਹਾਂ। ਸੋ ਕਿਉਂਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਦੋਂ ਇਹ ਸੀਪੈਕਸ ਦਾ ਇੱਕ ਆਈਡੀਆ ਫਾਰਮੂਲੇਟ ਹੋਇਆ, ਤਾਂ ਅਸੀਂ ਇਹਦੇ ਨਾਲ ਆਪਣਾ ਕੋਲੈਬੋਰੇਟ ਕਰਕੇ, ਤਾਂ it was only CPEX and Chandigarh Kennel Club ਜਿਨ੍ਹਾਂ ਨੇ ਉਹ ਸ਼ੋਅ ਕੀਤਾ ਅਤੇ it was a huge success, ਕਿਉਂਕਿ ਅਸੀਂ ਤਾਂ ਸਾਨੂੰ ਆਲਰੇਡੀ 42 ਸਾਲ ਹੋ ਗਏ ਸ਼ੋਅ ਕਰਦਿਆਂ ਨੂੰ ਅਤੇ CPEX is a new entry। ਅਤੇ ਪਰ ਸੀਪੈਕਸ ਨੇ ਇਹਨੂੰ ਇੱਕ ਥੋੜ੍ਹਾ ਬਰੋਡਨ ਕਰਕੇ ਇਹਦੇ ਵਿੱਚ ਸਾਰਾ ਜਿਵੇਂ ਹੁਣ ਕੈਟਸ ਦਾ ਹੈਗਾ, ਹੋਰਸਿਸ ਦਾ ਕਰ ਲਿਆ ਹੈਗਾ, ਪਰ ਐਜ਼ ਸੱਚ ਜਿਹੜਾ ਸਾਡਾ Chandigarh ਕੈਨਲ ਕਲੱਬ ਦਾ ਜਿਹੜਾ ਹੈਗਾ, ਇਹ ਪੁਆਇੰਟਡ ਸ਼ੋਅ ਹੈ। ਇਹ ਆਪਣਾ ਕੈਨਲ ਕਲੱਬ ਆਫ ਇੰਡੀਆ ਦੇ ਥੱਲੇ ਜਿੰਨੇ ਵੀ dogs year of the dog of the year ਦੇ ਵਾਸਤੇ ਜਿਹੜੇ ਕੰਪੀਟ ਕਰਦੇ ਨੇ, ਉਹਦੇ ਵਾਸਤੇ ਸਾਡੇ ਤਿੰਨ ਸ਼ੋਅ ਪੁਆਇੰਟਡ ਸ਼ੋਜ਼ ਨੇ। So it is a premier show.
ਕਿੰਨੇ ਕੁ ਜਿਹੜੇ ਡੌਗਸ ਦੇ ਕਿੰਨੀਆਂ ਕੁ ਬਰੀਡਸ ਦੇਖਣ ਨੂੰ ਮਿਲਣਗੀਆਂ?
ਤਕਰੀਬਨ ਸਾਡੇ ਕੋਲੇ 10 ਕੁ ਤਾਂ ਐਗਜ਼ੋਟਿਕ ਬਰੀਡਸ ਨੇ ਹੈਗੀਆਂ ਨੇ ਜੀ, ਜਿਹਦੇ ਵਿੱਚ ਬਰਨੀਜ਼ ਮਾਊਂਟੇਨ ਡੌਗ ਹੈ, ਪੈਕਨੀਜ਼ ਹੈ, ਕਿੰਗ ਚਾਰਲਸ ਕੇ ਆਪਣਾ ਕੀ ਕਹਿੰਦੇ ਨੇ ਸਪੇਨੀਅਲ ਹੈ ਅਤੇ ਬੈਲਜੀਅਮ ਸ਼ੈਫਰਡ ਹੈ, ਟੋਏ ਪੂਡਲ ਹੈ। ਸੋ ਬਾਕੀ ਤਾਂ ਜਿਹੜੇ ਉਸ ਤੋਂ ਪਹਿਲਾਂ ਅਸੀਂ ਜਿਹੜੀਆਂ ਇੰਨੀਆਂ ਬਰੀਡਸ ਨੇ ਅਸੀਂ ਆਲਰੇਡੀ ਇੰਟਰੋਡਿਊਸ ਕਰ ਚੁੱਕੇ ਹਾਂ। ਆਹ ਕੁਛ ਨਵੀਆਂ ਬਰੀਡਸ ਨੇ ਜਿਹੜੀਆਂ ਅਸੀਂ ਹੁਣ ਇੰਟਰੋਡਿਊਸ ਕੀਤੀਆਂ ਨੇ।